ਆ ਇੱਕ ਦੋਸਤੋ ਗਾਂ ਜਿਹੜੀ ਆ ਵਿਕਾਊ ਆ, ਦੂਜੇ ਸੂਏ ਆ ਤੇ ਸਾਹੀਵਾਲ ਇਹਦੀ ਨਸਲ ਆ ਤੇ ਮਗਰ ਬੱਸੀ ਆ ਤੇ ਦੁੱਧ ਵੀ ਵਧੀਆ ਦਿੰਦੀ ਆ ਤੇ ਬਹੁਤ ਸੀਲ ਜਿਹੜੀ ਗਾਂ ਗੀ, ਤੁਹਾਨੂੰ ਦਿਖਾ ਦਿੰਦੇ ਚਾਰੇ ਪਾਸਿਓਂ ਤੇ ਦੁੱਧ ਵੀ ਵਧੀਆ ਹੈਗਾ। ਤੇ ਕਿਸੇ ਮੇਰੇ ਵੀਰ ਕੋਈ ਚਾਹਵਾਨ ਹੋਵੇ ਤਾਂ ਆਹ ਗਾਂ ਜਿਹੜੀ ਹੈਗੀ ਆ ਵਿਕਾਊ ਆ ਤੇ ਤੁਸੀਂ।
ਹਾਂਜੀ, ਇਹ ਦੱਸਣਾ ਬਣਦਾ ਜੀ ਵੀ ਇਹ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਤੋਂ ਆਈ ਵੇ, ਨਾਲ ਦੀਆਂ ਤਿੰਨ ਬੱਛੀਆਂ ਇਹਨਾਂ ਨੇ ਲਿਆਂਦੀਆਂ ਸੀਗੀਆਂ ਤੇ ਉਹਦੇ ਚੋਂ ਇੱਕ ਇਹ ਵੱਛੀ ਇਹਨਾਂ ਦੇ ਘਰੇ ਹੀ ਪਲੀ ਆ ਤੇ ਬਹੁਤ ਵਧੀਆ ਨਸਲ ਦੀ ਆ, ਜਾਣੀ ਕਿ ਕੋਈ ਇਹਦੇ ਚ ਮਿਲਾਵਟ ਤਾਂ ਮੈਨੂੰ ਲੱਗਦਾ ਵੀ ਹੈ ਨਹੀਂ ਜੀ।
ਘਰ ਦੀ ਪਲੀ ਹੋਈ, ਆਪ ਦੀ ਪਾਲੀ ਹੋਈ ਆ, ਪਰ ਇਹਨਾਂ ਦੇ ਪਸ਼ੂ ਹੋਰ ਵੀ ਹੈਗੇ ਆ, ਤਾਂ ਕਰਕੇ ਇਹਨੂੰ ਜਿਹੜਾ ਸੇਲ ਕਰਨਾ ਚਾਹੁੰਦੇ ਆ। ਜੇ ਕੋਈ ਹੈ ਚਾਹਵਾਨ ਵੀਰ ਤਾਂ ਇਹ ਨਿਹਾਲ ਸਿੰਘ ਵਾਲੇ ਜਿਹੜੀ ਗਾਂ ਖੜੀ ਆ ਤੇ ਤੁਹਾਨੂੰ ਇਹਦਾ ਲੇਵਾ ਵੀ ਦਿਖਾ ਦਿੰਦੇ ਆ ਨਾ, ਤੇ ਵਧੀਆ ਦੁੱਧ ਆ। ਤੇ ਇਹ ਬੱਸੀ ਦੀ ਤੁਹਾਨੂੰ ਦਿਖਾ ਦਿੰਦੇ ਆ ਬੱਸੀ ਦਾ, ਇਹ ਮਗਰ ਬੱਸੀ ਆ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਨਸਲ ਆ ਜਿਹੜੀ ਸਾਹੀਵਾਲ ਆ। ਦੁੱਧ ਵੀ ਇਹਦਾ ਬਹੁਤ ਸੰਘਣਾ ਹੁੰਦਾ ਤੇ ਪੀਣ ਦੇ ਵਿੱਚ ਵੀ ਸਵਾਦ ਹੁੰਦਾ। ਤੇ ਤੋਂ ਜਿਹੜੀ ਗਾਂ ਗੀ ਚਾਰ ਕੁ ਦਿਨ ਪਹਿਲਾਂ ਸੂਈ ਆ ਤੇ ਸੀਲ ਗਾਂ ਗੀ, ਤੇ ਜੇ ਕਿਸੇ ਨੇ ਪਰਿਵਾਰ ਦੇ ਵਿੱਚ ਰੱਖਣੀ ਆ ਤਾਂ ਉਹ ਵਧੀਆ ਗਾ ਰੱਖਣ ਨੂੰ। ਜੇ ਕੋਈ ਵਪਾਰੀ ਵਰਗ ਹੈਗਾ ਤਾਂ ਉਹ ਵੀ ਇਹਨੂੰ ਲਿਜਾ ਸਕਦਾ ਤੇ ਆਪਣਾ ਜਿਹੜਾ ਨਫਾ ਮੁਨਾਫਾ ਉਹ ਲੈ ਸਕਦਾ। ਪਰ ਆਪਾਂ ਕੋਸ਼ਿਸ਼ ਕੀਤੀ ਆ ਵੀ ਇਹ ਗਾਂ ਜਿਹੜੀ ਆ ਸੇਲ ਹੋ ਜੇ।